ਸਟੇਜ ਤੇ ਬਿਠਾ ਸਕੇ, ਉਹਨਾਂ ਤੋਂ ਮਾਫੀ ਚਾਹੁੰਦਾ। ਭਾਈ ਗੋਪਾਲ ਸਿੰਘ ਜੀ ਬਾਘਾ ਪੁਰਾਣਾ, ਪ੍ਰਧਾਨ ਸਾਹਿਬ ਕੋਟਕਪੂਰਾ ਯੂਨੀਅਨ ਤੋਂ, ਉਹਨਾਂ ਨੂੰ ਨਹੀਂ ਅਸੀਂ ਸਟੇਜ ਤੇ ਬਿਠਾ ਸਕੇ, ਜਗ੍ਹਾ ਥੋੜ੍ਹੀ ਹੋਣ ਕਰਕੇ। ਭਾਈ ਬੇਅੰਤ ਸਿੰਘ ਜੀ ਮੇਰੇ ਛੋਟੇ ਵੀਰ ਪ੍ਰਧਾਨ ਸਾਹਿਬ ਤੇ ਹੋਰ ਵੀ ਸਾਡੇ ਸੀਨੀਅਰ ਆਗੂ ਜਿਹੜੇ ਬੈਠੇ ਸੀ, ਉਹਨਾਂ ਨੂੰ ਨਹੀਂ ਅਸੀਂ ਜਗ੍ਹਾ ਘੱਟ ਹੋਣ ਕਰਕੇ ਬਿਠਾ ਸਕਦੇ, ਮੈਂ ਮਾਫੀ ਚਾਹੁੰਦਾ।
ਮਿੰਨੀ ਬੱਸ ਪੰਜਾਬ ਐਸੋਸੀਏਸ਼ਨ ਜਿੰਦਾਬਾਦ। ਮਿੰਨੀ ਬੱਸ ਐਸੋਸੀਏਸ਼ਨ ਪੰਜਾਬ ਜਿੰਦਾਬਾਦ। ਬਲਦੇਵ ਸਿੰਘ ਬੱਬੂ ਪ੍ਰਧਾਨ ਜਿੰਦਾਬਾਦ। ਬਲਦੇਵ ਸਿੰਘ ਜੀ ਬੱਬੂ ਜਿੰਦਾਬਾਦ। ਬੋਲੋਗੇ? ਇਹ ਗੱਲ ਨੂੰ ਨਾ ਕਰੋ, ਬਾਅਦ ਵਿੱਚ ਇਹ ਨਾ ਕਹੋ ਕਿ ਮੈਨੂੰ ਤੇਰੇ ਟਾਈਮ ਨਹੀਂ ਦਿੱਤਾ। ਜਿਹਨੇ ਵੀ ਕਿਸੇ ਨੇ ਬੋਲਣਾ ਵਾ, ਇੱਥੇ ਆ ਕੇ ਸਟੇਜ ਤੇ ਆ ਜਾਓ ਤੇ ਉਹ ਜਿਹੜਾ ਵਾ ਆਪਦੇ 5 ਮਿੰਟ ਵਾਸਤੇ ਵਿਚਾਰ ਰੱਖ ਸਕਦਾ, ਜਿਹਨੇ ਵੀ ਬੋਲਣਾ ਉਹ ਦੱਸ ਦਿਓ। ਔਰ ਮੈਂ ਬੇਨਤੀ ਕਰੂੰਗਾ ਗੁਰਵਿੰਦਰ ਸਿੰਘ ਜੀ ਬਿੱਲੂ, ਸਾਡੇ ਸਾਬਕਾ ਜਨਰਲ
ਸਾਰੇ ਆਪਰੇਟਰਾਂ ਦੇ ਹੱਕ ਦਾ ਕੰਮ ਕਰੀਦਾ। ਬਾਕੀ ਹੋਰ ਵੀ ਜੇ ਕੋਈ 2012 ਚ ਇੱਕ ਵਾਰੀ ਆ ਗਿਆ ਸੀ ਪਰਮਿਟ, ਚੱਲ ਗਏ, ਚੱਲ ਗਏ, ਸਾਨੂੰ ਵੀ ਨਹੀਂ ਪਤਾ, ਆਪਾਂ ਵੀ ਕਦੀ ਚੰਡੀਗੜ੍ਹ ਨਹੀਂ ਗਏ। 2016 ਤੋਂ ਚੱਲੇ, ਕੁਝ ਆਪਰੇਟਰਾਂ ਦਾ ਨੁਕਸਾਨ ਹੋਇਆ, ਪਰ ਉਹਦੇ ਵਿੱਚ ਕਿਸੇ ਵੀ ਯੂਨੀਅਨ ਦਾ ਕੋਈ ਨਹੀਂ, ਕਿਸੇ ਆਪਰੇਟਰ ਦਾ 1 ਰੁਪਈਏ ਦਾ ਵੀ ਅਸੀਂ ਵਫਾਦਾਰ ਹੋਈਏ। ਬਾਕੀ ਆਪਾਂ ਪ੍ਰਧਾਨ ਹੋਣਾਂ ਦੇ ਨਾਲ ਬਟਾਲਾ ਯੂਨੀਅਨ ਚਟਾਨ ਵਾਂਗ ਖੜ੍ਹੀ ਆ, ਗੁਰਦਾਸਪੁਰ ਦੇ ਵੀ ਅੱਜ ਆਪਰੇਟਰ ਆਏ ਆ, ਪਹਿਲਾਂ ਨਹੀਂ ਆਉਂਦੇ, ਅਗਲੀ ਵਾਰ ਇਹ ਤੋਂ ਜ਼ਿਆਦਾ ਆਉਣਗੇ ਆਪਣੀ ਮੀਟਿੰਗ ਦੇ ਵਿੱਚ।
ਬਾਕੀ ਆਪਾਂ ਕਿਤੇ ਵੀ ਕੋਈ ਕਹਦੇ, ਚੰਡੀਗੜ੍ਹ, ਜਲੰਧਰ, ਅੰਮ੍ਰਿਤਸਰ, ਜਾਂ ਪ੍ਰਧਾਨ ਜੀ ਹੋਣਾਂ ਨੇ ਜਾਂ ਮੈਂ ਜਾਂ ਸਾਡੇ ਨਾਲ ਬਹਿਲਾ ਸਾਹਿਬ, ਢਿੱਲੋਂ ਸਾਹਿਬ ਆ, ਵੀ ਕੋਈ ਆਪਾਂ ਜਾਂਦੇ ਆ, ਆਪਣਾ ਹੀ ਕੰਮ ਕਰਾਉਂਦੇ, ਜੇ ਕਿਸੇ ਭੈਣ ਭਰਾ ਦਾ ਇਹਨਾਂ ਦੇ, ਜੇ ਇਹਨਾਂ ਦੇ ਕੋਈ ਕਿੰਤੂ ਪਰੰਤੂ ਕਰਦਾ ਤਾਂ ਉਹਦਾ ਜਵਾਬ ਮੈਂ ਦਊਂਗਾ ਵੀ ਕਿੱਥੇ ਮੈਂ ਗਲਤ ਹਾਂ ਜਾਂ ਇਹ ਗਲਤ ਹੈ, ਸਾਡੀ ਗਲਤੀ ਕੱਢ ਕੇ ਵਿਖਾ ਦੇ ਤੇ ਜੋ ਕਹੋਗੇ ਅਸੀਂ ਤੁਹਾਨੂੰ ਦੇਣਦਾਰ ਹਾਂ। ਇਹਨਾਂ ਕਹਿੰਦਾ ਆਪਰੇਟਰ ਆਪਾਂ ਜਿੰਨੇ ਵੀ ਆ, ਆਹ ਤਰਨਤਾਰਨ ਯੂਨੀਅਨ ਆ, ਇਹ ਵੀ ਸਾਡੇ ਨਾਲ, ਮੈਂ ਇਹਨਾਂ ਦੇ ਨਾਲ ਜੁੜਿਆ ਹਾਂ 2016 ਤੋਂ। ਚਲੋ ਯੂਨੀਅਨ ਸਾਡੀ ਚੋਣ ਹੋਈ ਨੂੰ ਹੁਣ 3-4 ਸਾਲ ਹੋਏ, 2016 ਤੋਂ ਇਹਨਾਂ ਦੇ ਨਾਲ ਦਿੱਲੀ ਤੱਕ ਵੀ ਤਰੀਕਾਂ ਭੁਗਤੀਆਂ ਵਾ। ਸਾਰੇ ਆਪਣੇ ਆਪਰੇਟਰ ਜੇ ਆਪਾਂ ਸਾਥ ਦੇਵਾਂਗੇ, ਜੇ ਆਪਾਂ ਨੂੰ ਆਟੋ ਰਿਕਸ਼ੇ ਦੀ ਤੰਗੀ ਹੈ ਨਾ।
ਸਾਡਾ ਏਕਾ ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ! ਹੁਣ ਮੈਂ ਅਖੀਰ ਵਿੱਚ ਬੇਨਤੀ ਕਰਾਂਗਾ ਸਾਡੇ ਸਾਬਕਾ ਪ੍ਰਧਾਨ ਸਰਦਾਰ ਬਲਦੇਵ ਸਿੰਘ ਜੀ ਬੱਬੂ, ਉਹ ਸਟੇਜ ਤੇ ਆਉਣ ਤੇ ਆਪਣੇ ਵਿਚਾਰ ਰੱਖਣ। ਬਲਦੇਵ ਸਿੰਘ ਜੀ ਬੱਬੂ।
ਸਟੇਜ ਤੇ ਬੈਠੇ ਹੋਏ ਬਹੁਤ ਹੀ ਸਤਿਕਾਰਯੋਗ ਸਰਦਾਰ ਹਰਬੰਸ ਸਿੰਘ ਜੀ ਮੋਗਾ, ਸਰਦਾਰ ਨਛੱਤਰ ਸਿੰਘ ਜੀ ਸੰਘਾ ਸਾਹਿਬ, ਸਾਡੇ ਸਾਬਕਾ ਜਨਰਲ ਸਕੱਤਰ ਰਿੰਦਰਜੀਤ ਸਿੰਘ ਜੀ ਬਿੱਲੋ, ਸਾਬਕਾ ਪ੍ਰਧਾਨ ਸਰਦਾਰ ਮਹਿੰਦਰ ਸਿੰਘ ਜੀ ਬੇਲਾ, ਦਰਜਾ ਦਰਜਾ ਸਾਡੇ ਸਟੇਜ ਤੇ ਵੱਖ-ਵੱਖ ਜ਼ਿਲ੍ਹਿਆਂ ਤੋਂ ਸਾਡੇ ਸਾਥੀ ਆਏ ਨੇ। ਸਭ ਤੋਂ ਪਹਿਲਾਂ ਵੀਰੋ, ਆਪਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਹਾਜ਼ਰ ਨਾਜ਼ਰ ਸਮਝ ਕੇ, ਗੁਰੂ ਗ੍ਰੰਥ ਸਾਹਿਬ ਜੀ ਨੂੰ ਹਾਜ਼ਰ ਨਾਜ਼ਰ ਸਮਝ ਕੇ ਸਭ ਤੋਂ ਪਹਿਲਾਂ ਆਪਾਂ ਗੁਰੂ ਗੋਬਿੰਦ ਸਿੰਘ ਦਾ ਨਾਅਰਾ ਬੁਲੰਦ ਕਰੀਏ। ਉੱਚੀ ਆਵਾਜ਼ ਦੇ ਵਿੱਚ ਬੋਲੋ ਵੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸਭ ਤੋਂ ਪਹਿਲਾਂ ਉਹ ਜੈਕਾਰਾ ਬੁਲਾਉਂਦੇ ਸੀ। ਜਦੋਂ ਜੈਕਾਰਾ ਬੁਲਾਉਂਦੇ ਸੀ, ਉਸ ਤੋਂ ਪਹਿਲਾਂ ਇਸ਼ਨਾਨ ਪਾਣੀ ਕਰਦੇ ਸੀ। ਤੇ ਸਿੰਘਾਂ ਨੂੰ ਕਹਿਣਾ, ਸਿੰਘੋ, ਇਸ਼ਨਾਨ ਪਾਣੀ ਕਰਕੇ ਆਪਣੇ ਘਰ ਦੇ ਕਛਹਿਰੇ ਜਿਹੜੇ ਉਹ ਪਾਓ ਤੇ ਸੁੱਕ ਜਾਣ, ਤੇ ਆਪਾਂ ਅੱਗੇ ਲੈ ਕੇ ਤੁਰਨਾ। ਜਿਹੜੇ ਦੁਸ਼ਮਣ ਹੁੰਦੇ ਸੀ, ਉਹ ਝਾੜੀ ਤੇ ਕਛਹਿਰੇ ਪਾਏ ਤੇ ਉਹ ਐ ਕਰਦਾ ਜਿਵੇਂ ਲੱਖਾਂ ਦੀ ਫੌਜ ਖਲੋਤੀ ਹੈ। ਤੇ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ, ਛੇਵੇਂ ਪਾਤਸ਼ਾਹ, ਜਿਹੜੀਆਂ ਸਾਡੀਆਂ ਸਿੱਖ ਕੌਮ ਦੇ ਖਿਲਾਫ ਪਿੱਛੇ ਜਿਹੜੀਆਂ ਜਿਹਨਾਂ ਨੂੰ ਹਦਾਇਤਾਂ ਸੀ ਕਿ ਸਿੱਖ ਕੌਮ ਕੁਤਰਨੀ ਆ, ਇਹਨੂੰ ਕੁਚਲਣਾ ਆਪਾਂ। ਤੇ ਉੱਥੇ ਫੈਸਲਾ ਪਤਾ ਕੀ ਲਿਆ? ਜੈਕਾਰਾ ਨਹੀਂ ਕੋਈ ਬੁਲਾ ਸਕਦਾ, ਕੋਈ ਢੋਲਕੀ ਨਹੀਂ ਵਜਾ ਸਕਦਾ, ਕੋਈ ਉੱਚੇ ਥਾਂ ਤੇ ਜਾ ਕੇ ਸਪੀਕਰ ਤੇ ਬੋਲ ਨਹੀਂ ਸਕਦਾ। ਤੇ ਮਹਾਰਾਜ ਨੇ ਫੈਸਲਾ ਪਤਾ ਕੀ ਲਿਆ? ਇਹ ਕਹਿੰਦੇ ਢੋਲਕੀ ਨਹੀਂ ਵਜਾ ਸਕਦਾ, ਆਪਾਂ ਨਗਾਰਾ ਵਜਾਉਣਾ। ਨਗਾਰਾ, ਜਦੋਂ ਨਗਾਰਾ ਵੱਜਦਾ ਸੀ, ਸਾਡੇ ਸਾਡੇ ਮਜੀਠਾ ਰੋਡ ਤੋਂ ਪ੍ਰਧਾਨ ਸਾਹਿਬ ਬਣਾਏ ਨੇ ਅਸੀਂ, ਜਥੇਦਾਰ ਸਾਹਿਬ ਵਿੱਚ ਬੈਠੇ ਨੇ। ਇਹਨਾਂ ਜਾ ਕੇ ਇਹਨਾਂ ਦਾ ਜਿਹੜਾ ਬੋਲਾ ਨਾ, ਜਦੋਂ ਇਹਨਾਂ ਦਾ ਜੈਕਾਰਾ ਬੁਲਾਇਆ ਜਾਂਦਾ ਨਾ, ਮਾੜਾ ਮਾੜਾ ਦੁਸ਼ਮਣ ਨਹੀਂ ਭੱਜਦਾ, ਜਿਸ ਤਰ੍ਹਾਂ ਤੁਸੀਂ ਹੁਣ ਜੈਕਾਰਾ ਬੁਲਾਇਆ। ਤੇ ਜਦੋਂ ਉਹਨਾਂ ਨੇ ਇਹ ਗੱਲ ਕਹੀ ਕਿ ਢੋਲਕੀ ਨਹੀਂ ਵਸਾ ਸਕਦੇ ਤੇ ਮਹਾਰਾਜ ਨੇ ਨਗਾਰਾ ਵਜਾ। ਉਹਨਾਂ ਨੇ ਇਹ ਗੱਲ ਕਹੀ ਕਿ ਜਿਹੜੇ ਸੇਕ ਨੇ ਉਹ ਕੀ ਮੋੜ ਨਹੀਂ ਸਕਦੇ, ਤੇ ਗੁਰੂ ਗੋਬਿੰਦ ਸਿੰਘ ਨੇ ਜੈਕਾਰਾ ਜਿਹੜਾ ਤੁਸੀਂ ਬਣਾਇਆ, ਇਹ ਜੈਕਾਰਾ ਬਣਾਇਆ, ਜਿਹੜੀ ਸੋਟੀ ਮਹਾਰਾਜ ਦੀ ਹੈਗੀ ਆ, ਉਹ ਵੀ ਆਪਾਂ ਲਾਹੀਏ, ਇੱਕ ਜੈਕਾਰਾ ਹੋਰ ਮੈਂ ਲੱਗਾ ਲਾਉਣ, ਤੇ ਸਾਰੇ ਗੁਰੂ ਮਹਾਰਾਜ ਦੇ ਸੁਣ ਕੇ ਉਹ ਜੈਕਾਰੇ ਦਾ ਜਵਾਬ ਦੇਣਾ ਬਾਹਾਂ ਖੜੀਆਂ ਕਰਕੇ। ਗੱਲ ਬਣ ਗਈ ਆ। ਜਿਹੜੇ ਸਟੇਜ ਤੇ ਤੁਹਾਡੇ ਜ਼ਿੰਮੇਵਾਰ ਤੁਸੀਂ ਆਪਣੇ ਨੁਮਾਇੰਦੇ ਭਾਏ ਨੇ, ਉਹਨਾਂ ਦਾ ਵੀ ਮਨ ਖੁਸ਼ ਹੋ ਗਿਆ। ਸਾਥੀਓ, ਵੱਖ ਵੱਖ ਬੁਲਾਰਿਆਂ ਨੇ ਆਪਣੇ ਵਿਚਾਰ ਰੱਖੇ ਨੇ। ਭਾਈ ਨਰਿੰਦਰ ਸਿੰਘ ਜੀ ਜਲਾਲ, ਜਿਹੜੇ ਸਾਬਕਾ ਸੀਨੀਅਰ ਮੀਤ ਪ੍ਰਧਾਨ ਸੀ, ਦੂਜਿਆਂ ਨੇ, ਸਾਰੇ ਸਾਥੀਆਂ ਨੇ ਵੀ ਬੋਲਿਆ, ਔਰ ਉਹ ਸਿੱਧੇ ਤੌਰ ਤੇ ਮੈਨੂੰ ਕਹਿ ਗਏ ਕਿ ਜਿਹੜਾ ਤੁਸੀਂ ਅਸਤੀਫਾ ਦਿੱਤਾ, ਕਿਉਂ ਦਿੱਤਾ? ਨਹੀਂ ਦੇਣਾ ਚਾਹੀਦਾ। ਸਭ ਤੋਂ ਪਹਿਲਾਂ ਸ਼ੁਰੂਆਤ ਮੈਂ ਇੱਥੋਂ ਹੀ ਕਰਨ ਲੱਗਾ। ਵੱਖ-ਵੱਖ ਬ੍ਰਾਂਚਾਂ ਦੇ ਵਿੱਚ ਜਾ ਕੇ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਕੁਝ ਬੰਦਿਆਂ ਨੇ ਮੀਟਿੰਗਾਂ ਕੀਤੀਆਂ। ਮੀਟਿੰਗਾਂ ਤੋਂ ਬਾਅਦ ਰਿਜ਼ਲਟ ਵੀ ਨਿਕਲਿਆ। ਤੁਹਾਨੂੰ ਪਤਾ ਹੋਣਾ ਇਸ ਗੱਲ ਦਾ ਕਿ ਜਿਹੜੇ ਸਾਡੇ ਪੁਰਾਣੇ ਪਰਮਿਟ ਖਤਮ ਹੋਏ ਆ ਨਾ, ਜਿੱਥੇ ਹਾਈ ਕੋਰਟ 'ਚ ਸਾਡੇ ਕੇਸ ਚੱਲਦੇ ਸੀ, ਸੁਪਰੀਮ ਕੋਰਟ 'ਚ ਕੇਸ ਚੱਲਦੇ ਸੀ, ਮੈਂ ਬੜਾ ਜ਼ੋਰ ਲਾਇਆ ਕਿ ਆਪਾਂ ਨਾਲ ਸੰਘਰਸ਼ ਨਾਲ ਜ਼ੋਰ ਲਾਈ ਜਾਈਏ, ਕਿਉਂਕਿ ਜਿਹੜੇ ਕੁਰਸੀਆਂ ਤੇ ਗੱਲ ਬੈਠੇ ਉਹ ਵੀ ਸਾਡੇ ਭੈਣ ਭਰਾ ਹੁੰਦੇ, ਸਾਡੇ ਰਿਸ਼ਤੇਦਾਰ ਹੁੰਦੇ ਆ। ਅਸੀਂ ਸੰਘਰਸ਼ ਉਦੋਂ ਨਾ ਕਰ ਸਕੇ, ਸਾਡੇ ਪਰਮਿਟ ਕੈਂਸਲ ਹੋ ਗਏ। ਸਾਡੀ ਸਰਕਾਰ ਨੇ ਵੰਡੀਆਂ ਪਾ ਦਿੱਤੀਆਂ। 12 ਕਿਲੋਮੀਟਰ ਵਾਲੀ ਸਕੀਮ 2018 ਦੀ ਆ ਗਈ। 2018 ਦੀ ਜਿਹੜੀ ਸਕੀਮ ਬਣੀ ਆ, ਉਹਦੇ ਵਿੱਚ ਦੋ ਵੱਡੇ ਘਰਾਣੇ ਬਹਿ ਗਏ, ਉਹਨਾਂ ਨੇ ਸਾਡੇ 12 ਕਿਲੋਮੀਟਰ ਬਣਾ ਤੇ ਸਾਡੀਆਂ ਵੰਡੀਆਂ ਪੈ ਗਈਆਂ। 2009 ਵਾਲੇ ਸਾਡੇ ਪਰਮਿਟ ਬਚ ਗਏ, ਬਾਕੀ ਸਾਡੇ ਕੈਂਸਲ ਹੋ ਗਏ। ਸਾਡਾ ਭਰਾ ਮਾਰੂ ਨਿਆਂ ਸ਼ੁਰੂ ਹੋ ਗਿਆ, ਸਾਡੇ ਟਾਈਮ ਦੇ ਵਿੱਚ ਸਾਡੀਆਂ ਲੜਾਈਆਂ ਸ਼ੁਰੂ ਹੋ ਗਈਆਂ। ਭਰਾਓ, ਜਿੱਥੇ ਲੋਕ ਇਕੱਠੇ ਹੋਏ ਆ, ਅੱਜ ਤੱਕ ਸੁਪਰੀਮ ਕੋਰਟ ਦੇ ਫੈਸਲੇ ਜਿਹੜੇ ਆ, ਉਹ ਲਾਗੂ ਨਹੀਂ ਹੋਏ। ਤੁਹਾਡੇ ਸਾਹਮਣੇ ਨੇ ਸਾਰੀਆਂ। ਆਹ ਨਹਿਰ ਦਾ ਮਸਲਾ ਕਿੰਨੇ ਸਾਲ ਹੋ ਗਏ ਆ, ਸੁਪਰੀਮ ਕੋਰਟ ਦਾ ਫੈਸਲਾ ਸੀ, ਉਹ ਲਾਗੂ ਨਹੀਂ ਲੋਕਾਂ ਨੇ ਹੋਣ। ਜਿੱਥੇ ਤੁਸੀਂ ਲੋਕ ਇਕੱਠੇ ਹੋ, ਉੱਥੇ ਇਕੱਠ ਦਾ ਸਰੂਪ ਵੇਖੋ। ਅੱਜ ਆਪਾਂ ਮੀਟਿੰਗ ਰੱਖੀ ਸੀ, ਰਵੀ ਭਾਈ ਨੇ ਮੈਨੂੰ ਗੱਲ ਕਹੀ ਆ, ਪਹਿਲਾਂ ਮੈਂ ਉਸ ਤੋਂ ਸ਼ੁਰੂਆਤ ਕਰਨ ਲੱਗਾ ਕਿ ਮੈਂ ਅਸਤੀਫਾ ਕਿਉਂ ਦਿੱਤਾ। ਕੋਈ ਲੋਕ ਮੈਨੂੰ ਫੋਨ ਕਰ ਕਰਕੇ ਮੈਨੂੰ ਜਲੀਲ ਕਰਦੇ ਸੀ, ਪ੍ਰਧਾਨ ਜੀ ਪਿੱਛੇ ਜਿਹੇ ਨੇ ਅਸਤੀਫਾ ਦਿੱਤਾ ਸੀ ਤੇ ਹਰਬੰਸ ਸਿੰਘ ਹੋਣਾਂ ਨੇ ਜਾ ਕੇ, ਸੰਘਾ ਸਾਹਿਬ ਹੋਣਾਂ ਨੇ ਜਾ ਕੇ ਆਪਣੀ ਸਾਥੀ ਲੈ ਕੇ ਤੁਹਾਡੇ ਘਰ ਜਾ ਕੇ ਲਾਂਭਾ ਕਰਤਾ। ਮੈਨੂੰ 3 ਦਿਨ ਫੋਨ ਆਇਆ ਕਿ ਫੋਨ ਆਇਆ ਕਿ ਮੈਂ ਡਿਪਰੈਸ਼ਨ ਚਲ ਗਿਆ। ਮੈਂ ਇੰਨਾ ਦੁਖੀ ਹੋ ਗਿਆ ਇਸ ਗੱਲ ਤੋਂ ਕਿ ਇਹੋ ਜਿਹੀ ਪ੍ਰਧਾਨਗੀ ਦੀ ਲੋੜ ਤੇ ਪ੍ਰਧਾਨ ਜੀ ਕਿਸੇ ਦਾ ਸਨਮਾਨ ਨਹੀਂ ਕਰਨਾ। ਮੰਨ ਲਓ ਤੁਸੀਂ ਥੱਲੇ ਸੋਫਿਆਂ ਤੇ ਬੈਠੇ ਹੋ, ਕੁਰਸੀਆਂ ਤੇ ਬੈਠੇ ਹੋ, ਆਹ ਜਿਹੜੇ ਲੋਕ ਸਾਰੇ ਤੁਸੀਂ ਉੱਪਰ ਬਹਾਏ ਨੇ, ਇਹਦਾ ਕੋਈ ਮਤਲਬ ਨਹੀਂ ਹੈ। ਜਿਹੜੀਆਂ ਇਹ ਕੁਰਸੀਆਂ ਨੇ ਤੇ ਸੋਫੇ ਨੇ, ਇਹਨਾਂ ਦਾ ਸਨਮਾਨ ਵੱਖਰਾ ਹੁੰਦਾ ਹੈ। ਜੇ ਆਪਾਂ ਕੋਈ ਜ਼ਿੰਮੇਵਾਰ ਬੰਦਾ ਚੁਣਦੇ ਹਾਂ, ਪਿੰਡ ਦਾ ਸਰਪੰਚ ਜਾਂ ਪ੍ਰਧਾਨ ਚੁਣਦੇ ਹਾਂ ਜਾਂ ਐਮਐਲਏ ਚੁਣਦੇ ਹਾਂ ਜਾਂ ਮੁੱਖ ਮੰਤਰੀ ਚੁਣਦੇ ਹਾਂ, ਉਹ ਕੁਰਸੀ ਦਾ ਸਨਮਾਨ ਵੱਖਰਾ ਹੁੰਦਾ ਹੈ। ਜਦੋਂ ਸਨਮਾਨ ਨਾ ਹੋਵੇ ਤੇ ਬੰਦੇ ਨੂੰ ਲਾਂਭੇ ਹੋ ਜਾਣਾ ਚਾਹੀਦਾ। 1997 ਤੱਕ ਮੈਂ ਵਰਕਰ ਯੂਨੀਅਨ ਦਾ ਕੰਮ ਕੀਤਾ। ਕੱਲ੍ਹ ਚੰਡੀਗੜ੍ਹ ਤੋਂ ਸੀਆਈਡੀ ਵਾਲੇ ਬਾਬੂ ਸ਼ੋਕ ਬੈਠੇ ਆ, ਮੈਨੂੰ ਮੇਰੇ ਨਾਲ ਸਟੇਟਮੈਂਟ ਲੈਣ ਡਿਆ ਸੀ ਡੀਐਸਪੀ ਸਾਹਿਬ, ਮੈਨੂੰ ਆਂਹਦੇ ਵੀ ਕਿੱਥੋਂ ਯੂਨੀਅਨ ਕਿੱਥੋਂ ਸ਼ੁਰੂ ਹੋਇਆ। ਮੈਂ ਉਹਨਾਂ ਨੂੰ ਦੱਸਿਆ ਮੈਂ 1997 ਤੱਕ ਵਰਕਰ ਯੂਨੀਅਨ ਦਾ ਕੰਮ ਕੀਤਾ। ਉਸ ਤੋਂ ਬਾਅਦ ਮੈਂ ਮਿੰਨੀ ਬੱਸ ਆਪਰੇਟਰ ਯੂਨੀਅਨ ਚ ਆਇਆ, ਮੈਂ ਜ਼ਿਲ੍ਹੇ ਦਾ ਸੈਕਟਰੀ ਬਣਿਆ। ਉਸ ਤੋਂ ਬਾਅਦ 2007 ਦੇ ਵਿੱਚ ਫਿਰ ਸਾਡੀ ਚੋਣ ਹੁੰਦੀ ਆ, ਮੈਂ 19 ਤੱਕ ਜਨਰਲ ਸਕੱਤਰ ਰਿਹਾ ਜ਼ਿਲ੍ਹੇ ਦਾ, ਅੰਮ੍ਰਿਤਸਰ ਜ਼ਿਲ੍ਹੇ ਦਾ, ਤੇ 19 ਤੋਂ ਬਾਅਦ ਮੈਂ 21 ਤੱਕ ਜ਼ਿਲ੍ਹੇ ਦਾ ਪ੍ਰਧਾਨ ਰਿਹਾ। ਉਸ ਤੋਂ ਬਾਅਦ ਤੁਸੀਂ ਸਾਰੇ ਭਰਾਵਾਂ ਨੇ ਮੇਰੇ ਗਲ 'ਚ ਹਾਰ ਪਾ ਕੇ, ਸੋਨੇ ਦੇ ਕੇ ਮੈਨੂੰ ਪੰਜਾਬ ਦਾ ਸਨਮਾਨ ਦਿੱਤਾ, ਮੈਂ ਪੰਜਾਬ ਦਾ ਪ੍ਰਧਾਨ ਬਣਿਆ। ਮੈਂ ਇੰਨੇ ਅਹੁਦਿਆਂ ਤੇ ਰਹਿ ਕੇ ਜੇ ਮੇਰੀ ਭੁੱਖ ਨਾ ਨਿਕਲੀ ਹੋਵੇ ਤੇ ਮੈਂ ਫਿਰ ਵੀ ਮੇਰੇ ਮਨ ਦੇ ਵਿੱਚ ਪ੍ਰਧਾਨਗੀ ਦੀ ਭੁੱਖ ਰਹੀ ਹੋਵੇ ਤੇ ਇਹੋ ਜਿਹੀ ਲਾਲਸਾ ਤਾਂ ਨਹੀਂ ਰੱਖਣੀ ਚਾਹੀਦੀ, ਕਿਉਂਕਿ ਸਾਥੀਓ, ਵੀਰ ਆਪਾਂ ਸਾਰੇ ਭਰਾ ਇਕੱਠੇ ਹਾਂ, ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਕਈ ਵਾਰ ਇੱਕ ਕੀੜੀ ਮਾਸਾ ਜਿੰਨੀ ਆ ਕੱਟੀ ਤੇ ਆਪਾਂ ਕਹਾਣੀਆਂ ਸੁਣੀਆਂ ਵੀ ਹਾਥੀ ਦੀ ਸੁੰਡ ਤੇ ਲੱਗ ਜਾਏ ਤੇ ਉਹਦੀ ਮੌਤ ਹੋ ਜਾਂਦੀ ਹੈ। ਇੱਕ ਕੀੜੀ ਵੀ ਮਾਰ ਲਵੇ। ਪਿੱਛੇ ਜਦੋਂ ਕੈਪਟਨ ਸਾਹਿਬ ਦੇ ਨਾਲ ਆਪਾਂ ਲੜਾਈ ਸ਼ੁਰੂ ਕੀਤੀ ਸੀ, ਅਸੀਂ ਜਿੱਤ ਪ੍ਰਾਪਤ ਕਰਨ ਦੇ ਕਿਨਾਰੇ ਤੇ ਤੁਰੇ ਤੇ ਸਾਡੇ ਪੰਜਾਬ ਦੇ ਵਿੱਚ ਜਥੇਬੰਦੀ ਇੱਕ ਨਵੀਂ ਬਣ ਗਈ। ਉਹ ਬਣੀ ਤਾਂ ਭਾਵੇਂ 20 ਬੰਦਿਆਂ ਦੀ, ਪਰ ਉਹਨੇ ਸਾਡਾ ਬੇੜਾ ਗਰਕ ਕਰਤਾ। ਵੇਖੋ, ਸਾਰੇ ਭਰਾ ਪੰਜਾਬ ਦੇ ਇਕੱਠੇ ਰਵਾਂਗੇ, ਸਾਰੇ ਭਰਾ ਆਪਾਂ ਅੱਜ ਇਕੱਠੇ ਹੋਏ ਆ। ਸਮਾਂ ਉਹ ਸੀ ਜਦੋਂ ਮੇਰੀ ਪ੍ਰਧਾਨਗੀ ਤੋਂ ਪਹਿਲਾਂ ਦੀ ਮੈਂ ਗੱਲ ਕਰਦਾ, ਇਹੋ ਜਿਹਾ ਸਮਾਂ ਆ ਗਿਆ ਸੀ, ਸਾਰੇ ਪੰਜਾਬ ਦੇ ਵਿੱਚ 15-16 ਬੰਦੇ ਰਹਿ ਗਏ ਸੀ। ਸਟੇਜ ਤੇ ਸਾਡੇ ਸਾਥੀ ਬੈਠੇ ਆ। ਮੋਗੇ ਦੇ ਵਿੱਚ ਸ਼ੁਰੂ ਤੋਂ ਲਾ ਕੇ ਮੀਟਿੰਗ ਹੁੰਦੀ ਰਹੀ।
ਲੁਧਿਆਣੇ ਦੇ ਵਿੱਚ ਸਾਡੀਆਂ ਚਾਰ ਮੀਟਿੰਗਾਂ ਹੋਈਆਂ। ਇੱਧਰਲੀ ਸਾਈਡ ਤੋਂ, ਜਿਹੜੀ ਸਾਈਡ ਤੋਂ ਸਾਡੇ ਖਿਲਾਫ ਲੋਕ ਤੁਰਦੇ ਨੇ, ਉਧਰ ਅਜੇ ਤੱਕ ਇੱਕ ਪੰਜਾਬ ਦੀ ਯੂਨੀਅਨ ਦੀ ਮੀਟਿੰਗ ਨਹੀਂ ਹੋਈ। ਸ਼ੁਰੂ ਤੋਂ ਲੱਗ ਕੇ ਮੋਗੇ ਵਾਲੇ ਖੜਕਾ ਕਰਦੇ ਨੇ, ਮੋਗੇ ਦੇ ਵਿੱਚ ਹੀ ਮੀਟਿੰਗਾਂ ਹੁੰਦੀਆਂ ਰਹੀਆਂ। ਅੱਜ ਤੁਸੀਂ ਵੇਖੋ, ਜਿਹੜਾ ਮਾਨ ਸਨਮਾਨ ਤੁਹਾਨੂੰ ਲੋਕਾਂ ਨੇ ਦਿੱਤਾ ਮੋਗਾ ਯੂਨੀਅਨ ਦੇ ਵਿੱਚ, ਇਹ ਸਾਰਿਆਂ ਦਾ ਧੰਨਵਾਦ ਆਪਣੇ ਇਹ ਨਹੀਂ ਵੀ ਕਹਿ ਕੇ ਕਰਨਾ ਚਾਹੀਦਾ, ਆਪਾਂ ਨੂੰ ਇਹਨਾਂ ਦਾ ਧੰਨਵਾਦ ਭੁੱਲਣਾ ਹੀ ਨਹੀਂ ਚਾਹੀਦਾ। ਆਪਣੀਆਂ ਦਿਲ ਦੀਆਂ ਗਹਿਰਾਈਆਂ ਤੋਂ ਕਰਨਾ ਚਾਹੀਦਾ, ਆਪਣੀ ਮਨੋਕਾਮਨਾ ਨਾਲ ਕਰਨਾ ਚਾਹੀਦਾ। ਮੰਨ ਲਓ ਸੰਘਾ ਸਾਹਿਬ ਬੈਠੇ ਨੇ, ਸਰਦਾਰ ਹਰਬੰਸ ਸਿੰਘ ਬੈਠੇ ਨੇ, ਇਹਨਾਂ ਦੋਵਾਂ ਬੰਦਿਆਂ ਦਾ ਜੇ ਮੈਂ ਮਾਣ ਸਤਿਕਾਰ ਅੰਦਰੋਂ ਨਹੀਂ ਕਰਦਾ, ਬਾਹਰੋਂ ਲੋਕਾਂ ਨੂੰ ਕਹਿ ਕੇ ਕੀ ਕਰੋਗੇ? ਜਿਹੜੇ ਸਾਡੇ ਮਸਲੇ ਆ, ਆਪਾਂ ਉਹਨਾਂ ਤੇ ਆਈਏ। ਭਰਾਵੋ, ਇੱਕ ਤੇ ਜਿੱਦਣ ਚੰਡੀਗੜ੍ਹ ਗਏ ਸੀ ਆਪਾਂ, ਉਸ ਗੱਲ ਤੇ ਬੜਾ ਕਿੰਤੂ ਪਰੰਤੂ ਹੋਇਆ ਸੀ ਕਿ ਇਹ ਗ੍ਰਾਂਟ ਲੈਟਰ ਲੈਣ ਵਾਸਤੇ ਪ੍ਰਧਾਨ ਸਾਹਿਬ ਉੱਥੇ ਨਵੇਂ ਪਰਮਿਟਾਂ ਵਾਸਤੇ ਮੁੱਖ ਮੰਤਰੀ ਨੂੰ ਮਿਲਣ ਵਾਸਤੇ ਚਲੇ ਗਏ। ਉਸ ਗੱਲ ਦਾ ਮੈਂ ਜਵਾਬ ਦੇਣ ਲੱਗਾ। ਸਾਰੇ ਸਾਥੀ ਹੁਣ ਵੀ ਇੱਥੇ ਬੈਠੇ ਆ, ਉਹ ਇਹੋ ਜਿਹੇ ਜ਼ਿਲ੍ਹੇ ਸੀ ਜਿਹੜੇ 12 ਕਰੋੜ ਦੀ ਸਕੀਮ ਵਾਲੇ ਪਹਿਲੋਂ ਪਰਮਿਟ ਲੈ ਗਏ। ਸਾਡਾ ਅੰਮ੍ਰਿਤਸਰ ਜ਼ਿਲ੍ਹਾ ਸੀ ਜਿਹੜਾ ਸਭ ਤੋਂ ਬਾਅਦ ਸਾਡੀ ਵਾਰੀ ਹੋਈ। ਕੋਈ ਹੋਰ ਵੀ ਜ਼ਿਲ੍ਹੇ ਇਸ ਤਰ੍ਹਾਂ ਦੇ ਹੈਗੇ ਸੀ, ਪਰ ਪੁੱਛਿਆ ਤੋਂ ਬਗੈਰ ਜਿਹੜੇ ਆਰਟੀਓ ਸਾਹਿਬਾਨ ਸਨ, ਉਹਨਾਂ ਨੇ ਜਿਨ੍ਹਾਂ ਨੇ ਗ੍ਰਾਂਟ ਲੈਟਰ ਲੈਣੇ ਸੀ, ਉਹਨਾਂ ਦੇ ਨਾਲ ਸੰਪਰਕ ਆਪ ਉਹਨਾਂ ਦੇ ਕਲਰਕਾਂ ਨੇ ਕੀਤਾ। ਮੈਨੂੰ ਉਹਨਾਂ ਦੇ ਫੋਨ ਆਉਣੇ ਸ਼ੁਰੂ ਹੋਏ ਕਿ ਪ੍ਰਧਾਨ ਜੀ, ਆਪਾਂ ਨੂੰ ਪਰਸੋਂ ਚੌਥ ਗ੍ਰਾਂਟ ਲੈਟਰ ਮਿਲਣੇ ਨੇ। ਤੇ ਫੇਰ ਸਾਰਿਆਂ ਨੇ ਸਲਾਹ ਕਰਕੇ ਅਸੀਂ ਉਦੋਂ ਉੱਥੇ ਗਏ ਸੀ। ਉਸ ਤੋਂ ਬਾਅਦ ਸਾਨੂੰ ਮੁੱਖ ਮੰਤਰੀ ਦਾ ਪਤਾ ਲੱਗਾ ਕਿ ਉਹ ਨਹੀਂ ਮਿਲਿਆ। ਜਿਹੜੇ ਲੋਕ ਕਹਿੰਦੇ ਨੇ ਕਿ ਬੱਬੂ ਦੀ ਟਰਾਂਸਪੋਰਟ ਮੰਤਰੀ ਦੇ ਨਾਲ ਇੱਕ ਗੱਲ ਆ, ਭਰਾਵੋ, ਇਹ ਦੂਸਰੀ ਗੱਲ ਆ। ਇਹ ਤੁਸੀਂ ਦੇਖਣਾ ਵਾ ਵੀ ਟਰਾਂਸਪੋਰਟ ਮੰਤਰੀ ਦੇ ਨਾਲ ਬੱਬੂ ਦੀ ਗੱਲ ਆ ਕਿ ਸਾਰੇ ਮਾਲਵੇ ਵਾਲੇ, ਦੁਆਬੇ ਵਾਲੇ, ਮਾਝੇ ਵਾਲੇ ਬੈਠੇ ਹੋ। ਬੱਬੂ ਦੀ ਇਹੋ ਜਿਹੀ ਲਾਲਚ ਗੁਰੂ ਦੇ ਨਾਲ ਗੱਲ ਨਹੀਂ ਕਿ ਮੈਂ 65 ਪਰਮਿਟ ਵੱਡੀਆਂ ਬੱਸਾਂ ਦੇ ਲੈ ਲਾਂ। ਜਿਹੜੇ ਬੰਦਿਆਂ ਨੂੰ ਚੁਣ ਕੇ ਤੁਸੀਂ ਭੇਜਿਆ ਸੀ ਨਾ, ਉਹਨਾਂ ਨੇ 65 ਪਰਮਿਟ ਰਹਿਣ ਵਾਲੇ ਟੀਮ ਤੋਂ। ਸਾਡਾ ਇੱਕ ਸਾਥੀ ਫੇਸਬੁੱਕ ਤੇ ਪੋਸਟ ਪਾ ਕੇ ਕਹਿੰਦਾ, ਰਾਜਾ ਵੜਿੰਗ ਸਾਹਿਬ ਨੇ ਬੜੇ ਵਧੀਆ ਕੰਮ ਕੀਤੇ ਆ। ਮੈਂ ਵੀ ਨਹੀਂ ਕਹਿੰਦਾ ਮਾੜੇ ਕੀਤੇ ਆ। ਸਾਡਾ ਤਾਂ ਉਹਨਾਂ ਨੇ ਟੈਕਸ ਘਟਾਇਆ ਸੀ, ਘਟਾਇਆ ਤਾਂ ਸੀ ਤੇ ਅਸੀਂ ਰੌਲਾ ਪਾਇਆ ਸੀ। ਕੱਲਾ ਬੰਦਾ ਮੇਰੇ ਨਾਲ ਗੱਲ ਹੋਵੇ, ਮੈਂ ਤੁਹਾਨੂੰ ਕਹਿੰਦਾ, ਮੈਂ ਤੁਹਾਡਾ ਟੈਕਸ ਘਟਾ ਦੋ, ਇਹ ਘਟਾ ਦੋ, ਉਹ ਥੱਲੇ ਕੋਈ ਰੌਲਾ ਪਾਓਗੇ। ਭਰਾਵੋ, ਮੇਰੇ ਅੰਮ੍ਰਿਤਸਰ ਜ਼ਿਲ੍ਹੇ ਵਾਲੇ ਬੰਦੇ ਬੈਠੇ ਆ, ਤੁਸੀਂ ਪੰਜਾਬ ਦੀ ਜਥੇਬੰਦੀ ਦੇ ਸਾਰੇ ਆਗੂ ਸਾਹਿਬਾਨ ਬੈਠੇ ਹੋ। ਮੈਨੂੰ ਅਜੇ ਤੱਕ ਇੱਕ ਬੰਦਾ ਸੰਗਤ ਦੇ ਵਿੱਚੋਂ ਬਾਹਰ ਖੜੇ ਕਰਕੇ ਕੋਈ ਨਾਲ ਹੀ ਕੋਈ ਕਿਸੇ ਤੋਂ ਮੈਂ ਆਪਣੇ ਘਰ ਦਾ ਕੋਈ ਪਰਚੇ ਕੰਮ ਲਿਆ ਹੋਵੇ, ਮੈਂ ਉਹਦੇ ਲਈ ਕੋਈ ਪਰਮਿਟ ਲਿਆ ਹੋਵੇ, ਜਾਂ ਕੋਈ ਮੈਂ ਨਿੱਜੀ ਫਾਇਦਾ ਲਿਆ ਹੋਵੇ। ਜਦੋਂ ਵੀ ਗਿਆ ਹੋਊਗਾ, ਲੋਕਾਂ ਵਾਸਤੇ ਗਿਆ, ਤੁਹਾਡੇ ਵਾਸਤੇ ਗਿਆ, ਉਹਦੇ ਨਾਲ ਪਿਆਰ ਨਾਲ ਜੱਫੀ ਪਾਈ ਆ, ਉਹਦੇ ਨਾਲ ਲੜੇ ਨਹੀਂ। ਪਹਿਲੇ ਸਰਟੀਫਿਕੇਟ ਲਿਆ, ਇੱਕ ਤੁਹਾਡਾ ਭਰਾ ਸੀ ਜਿਹਨੇ ਗਾਲਾਂ ਕੱਢੀਆਂ ਸੀ ਉਹਨੂੰ, ਇੱਕ ਤੁਹਾਡੀ ਸ਼ਕਤੀ ਸੀ ਤੇ ਉਹਨੂੰ ਆਣ ਕੇ ਉਹ ਅੰਮ੍ਰਿਤਸਰ ਆਇਆ, ਉਹਨੇ ਚਲੋ ਪ੍ਰੇਮ ਪਿਆਰ ਦੇ ਨਾਲ ਸਾਡੇ ਨਾਲ ਗੱਲਬਾਤ ਕੀਤੀ। ਉਸ ਤੋਂ ਬਾਅਦ ਆਪਾਂ ਪ੍ਰੇਮ ਸਤਿਕਾਰ ਉਹ ਸਾਡਾ ਕਰਦਾ ਰਿਹਾ, ਅਸੀਂ ਅੱਜ ਤੱਕ ਉਹਦਾ ਕਰਦਾ ਰਿਹਾ। ਪਰ ਮੇਰਾ ਵੱਡੀ ਪ੍ਰਚਾਰ ਕੋਈ ਇੱਥੋਂ ਦੇ ਦੋ ਚਾਰ ਜਿਹੜੇ ਨੇ, ਉਹ ਲੋਕ ਕਹਿੰਦੇ ਨੇ ਮੰਤਰੀ ਨਾਲ ਬਹੁਤ ਬੜੀ ਗੱਲ ਹੈ। ਮੇਰੇ ਤੇ ਇੱਕ ਧੰਬਾ ਵੀ ਦੱਸਿਆ ਕਿ ਇਹ ਕਿਹੜਾ ਹੈ। ਪ੍ਰਧਾਨਗੀ ਦਾ ਜਦੋਂ ਵੀ ਤੁਸੀਂ ਕਿਹਾ, ਮੈਂ ਦੋ ਵਾਰ ਅਸਤੀਫਾ ਦਿੱਤਾ ਆਪਣੀ ਪ੍ਰਧਾਨਗੀ ਦੇ ਵਿੱਚ। ਅੱਜ ਤੱਕ ਜਿੰਨੇ ਪ੍ਰਧਾਨ ਸਾਡੇ ਮਿੰਨੀ ਬੱਸ ਆਪਰੇਟਰ ਯੂਨੀਅਨ ਦੇ ਰਹੇ ਆ, ਇਹ ਕੋਈ ਪ੍ਰਧਾਨ ਉਹ ਦੱਸੇ ਜਿਹਨੇ ਅੱਜ ਤੱਕ ਅਸਤੀਫਾ ਦਿੱਤਾ ਹੋਵੇ। ਤੁਸੀਂ ਲੋਕ ਸਾਰੇ ਪ੍ਰਧਾਨਗੀ ਤੋਂ ਲੋਕਾਂ ਨੂੰ ਲਾਹੁੰਦੇ ਸੋ ਤੇ ਲੋਕੀ ਉਹਦੇ ਨਾਲ ਕੁਰਸੀ ਨਾਲ ਚੰਬੜਦੇ ਰਹੇ ਆ। ਤੇ ਜਿਹੜੇ ਪ੍ਰਧਾਨਾਂ ਨੂੰ ਤੁਸੀਂ ਕੁਰਸੀ ਤੋਂ ਲਾਹੁੰਦੇ ਹੋ, ਚੰਬੜਦੇ ਹੀ ਨਾਲ। ਤੇ ਮੈਂ ਕਹਿੰਦਾ ਮੇਰਾ ਖਹਿੜਾ ਛੱਡੋ। ਵੇਖੋ, ਗੱਲ ਕਰੋ, ਉਹ ਗੱਲ ਕਰਨੀ। ਜੇ ਕਿਸੇ ਜਥੇਬੰਦੀ ਦਾ ਕਿਸੇ ਨੂੰ ਪ੍ਰਧਾਨ ਸੈਕਟਰੀ ਬਣਾਈਦਾ ਤਾਂ ਚੇਅਰਮੈਨ ਬਣਾਈਦਾ, ਉਹਦਾ ਮਾਣ ਸਤਿਕਾਰ ਕਰੀਦਾ, ਉਹ ਵੀ ਮਾਣ ਸਤਿਕਾਰ ਕਰੇਗਾ ਤੇ ਉਹਦਾ ਵੀ ਆਪਾਂ ਨੂੰ ਕਰਨਾ ਚਾਹੀਦਾ। ਵੱਡੇ ਦਾ, ਆਪਣੇ ਜਿਹੜੇ ਪਿਤਾ ਸਮਾਨ ਨੇ, ਸਾਨੂੰ ਉਹਨਾਂ ਦਾ ਸਤਿਕਾਰ ਕਰਨਾ ਚਾਹੀਦਾ, ਆਪਣੇ ਮਾਂ ਪਿਓ ਦਾ ਕਰਨਾ ਚਾਹੀਦਾ, ਆਪਣੇ ਭਰਾ ਵੱਡੇ ਦਾ ਕਰਨਾ ਚਾਹੀਦਾ। ਤੇ ਇਹ ਗੱਲ ਵੀ ਆਪਾਂ ਇੱਕ ਕਦੀ ਪ੍ਰਧਾਨਗੀ ਜਾਂ ਸੈਕਟਰੀ ਬਣਾ ਦੇ ਦਈਏ ਤੇ ਉਹਦੇ ਹੋ ਕੇ ਆਪਾਂ ਗੱਲਾਂ ਕਰੀਏ। ਜੇ ਕੋਈ ਗੱਲ ਜਾਪਦੀ ਆ, ਉਹ ਬੰਦੇ ਦੇ ਮੂੰਹ ਤੇ ਕੀਤੀ ਜਾਵੇ। ਜਿਹੜੇ ਆਪਾਂ ਮੁੱਖ ਮੰਤਰੀ ਵਾਸਤੇ ਮੰਗ ਪੱਤਰ ਲਿਖਿਆ ਸੀ, ਉਹਦੇ ਵਿੱਚ ਤੁਸੀਂ ਸਾਰੇ ਵੀ ਧਿਆਨ ਦੇ ਨਾਲ ਗੱਲਾਂ ਸੁਣ ਲਿਓ। ਮੈਨੂੰ ਇੱਕ ਸਰਕਾਰ ਕੋਲ ਨਹੀਂ ਹੈ, ਗੱਲ ਨਹੀਂ ਆਉਂਦੀ। ਇਹ ਮੰਗ ਪੱਤਰ ਹੁੰਦਾ, ਜਦੋਂ ਆਪਾਂ ਮੰਗ ਪੱਤਰ ਦੇਣੇ ਆ, ਉਦੋਂ ਜਾ ਕੇ ਦਿਖਾਇਆ ਜਾਵੇ। ਜਦੋਂ ਪਹਿਲਾਂ ਸਾਡੀ ਜਥੇਬੰਦੀ ਬੈਠੀ, ਆਪਾਂ ਸਾਰੇ ਭਰਾ ਬੈਠੇ ਆ, ਮੰਗ ਪੱਤਰ ਦਾ ਹੁਣ ਮਤਲਬ ਹੁੰਦਾ, ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣ ਲੱਗਾ। ਜਿਹੜੀ ਕੋਈ ਜਿਹੜੀ ਗੱਲ ਗਲਤ ਲਿਖੀ ਹੋਈ, ਉਹ ਮੇਰੇ ਵੀਰ ਦੱਸਣ ਦੀ ਕਿਰਪਾ ਕਰਿਓ। ਸਾਡੇ ਮਾਣਯੋਗ ਸਰਦਾਰ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ ਪੰਜਾਬ, ਸਾਡੀ ਬੇਨਤੀ ਆ ਕਿ ਸਾਰੇ ਪੰਜਾਬ ਦੇ ਈ ਰਿਕਸ਼ਾ, ਆਟੋ ਰਿਕਸ਼ਾ, ਟੈਂਪੂ ਆਦਿ ਕਾਗਜ਼ਾਂ ਤੋਂ ਬਗੈਰ ਚੱਲਦੇ ਨੇ ਤੇ ਇਹਨਾਂ ਨੂੰ ਆਰਟੀਓ ਕੋਈ ਨਹੀਂ ਬੰਦ ਕਰਦਾ। ਇਹਨਾਂ ਨੂੰ ਬੰਦ ਕਰਨ ਦੀ ਬਜਾਏ ਸਗੋਂ ਮੋਗੇ ਜ਼ਿਲ੍ਹੇ ਦੀ ਜਿਹੜੀ ਇੱਕ ਜੂੜੀ ਬਾਜ਼ਾਰ ਦੀ ਮਿਸਾਲ ਆ, ਸਾਡੀਆਂ 8-10 ਦਿਨ ਸਾਡੀਆਂ ਇੱਥੇ ਮਿੰਨੀ ਬੱਸਾਂ ਖੜ੍ਹਾਈਆਂ ਸੀ, ਡੀਸੀ ਦੇ ਬੂਹੇ ਤੇ ਗੱਡੀ ਲਾਈਆਂ, ਕਿਸੇ ਪ੍ਰਸ਼ਾਸਨ ਦੇ ਕੰਨ ਤੇ ਜੂੰ ਨਹੀਂ ਸਰਕੀ।
ਸਾਡੀਆਂ ਬੱਸਾਂ ਖਲੋਤੀਆਂ ਰਹੀਆਂ, ਟੈਂਪੂ ਕੋਈ ਬੰਦ ਨਹੀਂ ਕੀਤਾ। ਉਲਟ ਜਿਹੜੇ ਮੌਜੂਦਾ ਸਰਕਾਰ ਜਿਹੜੀ ਆ ਹੁਣ ਦੀ, ਉਹਨਾਂ ਦੇ ਐਮਐਲਏ ਉਹਨਾਂ ਦੀ ਸਿਫਾਰਸ਼ਾਂ ਕਰਦੇ ਆ ਕਿ ਇਹ ਗਰੀਬ ਆਦਮੀ ਨੇ। ਤੇ ਸਾਨੂੰ ਤਗੜੇ ਬੰਦੇ ਪਤਾ ਕਿਹੜੀ ਗੱਲ ਤੋਂ ਕਹਿੰਦੇ ਵੀ ਚਿੱਟੇ ਕੱਪੜੇ ਪਾਏ ਨੇ। ਜਿਹੜਾ ਵੀ ਪ੍ਰਸ਼ਾਸਨ ਦਾ ਆਰਟੀਓ, ਟ੍ਰੈਫਿਕ ਵਾਲਾ ਜਾਂ ਕੋਈ ਅਧਿਕਾਰੀ ਸਾਡੇ ਨਾਲ ਗੱਲ ਕਰਦਾ ਤਾਂ ਤੁਸੀਂ ਤਗੜੇ ਬੰਦੇ ਹੋ। ਤਗੜੇ ਬੰਦੇ ਤੁਹਾਡੀ ਮਾਂ ਦਾ ਸਿਰ, ਸਾਡੇ ਪੱਲੇ ਕੱਖ ਨਹੀਂ ਹੈਗਾ। ਅਸੀਂ ਕੰਮ ਤਾਂ ਛੱਡ ਨਹੀਂ ਸਕਦੇ। ਜੋ ਅੱਗੇ ਹੈਗਾ ਸੀ, ਆਟੋ ਜਾਂ ਟੈਂਪੂ ਚੱਲਦੇ ਸੀ, ਉਹ ਸਾਡੇ ਅੱਗੋਂ ਸਵਾਰੀ ਚੁੱਕਦੇ ਸੀ। ਹੁਣ ਜਿਹੜਾ ਈ ਰਿਕਸ਼ੇ ਵਾਲਾ, ਸਾਡੀ ਭੈਣਾਂ ਨੇ, ਸਾਡੇ ਵੀਰ ਨੇ, ਉਹਨਾਂ ਘਰਾਂ 'ਚ ਨੰਬਰ ਲੈ ਲਏ ਆ, ਘਰੋਂ ਘਰੀ ਨੰਬਰ ਵੰਡਦੇ ਆ, ਅਸੀਂ ਫਲਾਣੇ ਥਾਂ ਜਾਣਾ, ਸਾਨੂੰ ਘਰੋਂ ਦਿਓ, ਘਰੋਂ ਹੀ ਲੈ ਜਾਂਦੇ ਆ। ਦੱਸੋ ਬੱਸਾਂ ਦੀ ਸਵਾਰੀ ਕਿੱਥੋਂ ਹੋਣੀ ਆ? ਅਸੀਂ ਸਰਕਾਰ ਨੂੰ ਟੈਕਸ ਕਿੱਥੋਂ ਦੇਵਾਂਗੇ? ਨੰਬਰ 1। ਨੰਬਰ 2, ਕਿ ਸਾਡੀਆਂ ਜਿਹੜੀਆਂ ਕੁਝ ਗੱਡੀਆਂ ਪੁਰਾਣੇ ਮਾਡਲ ਦੀਆਂ ਹੋ ਗਈਆਂ ਨੇ, ਉਹਨਾਂ ਦੀ ਪਾਸਿੰਗ ਫੀਸ 13-13, 14-14 ਹਜ਼ਾਰ ਰੁਪਏ ਲੈਣੀ ਪੈਂਦੀ ਹੈ। ਇਹ ਬੜੀ ਵੱਡੀ ਸਮੱਸਿਆ ਹੈ ਇਹ, ਪਰ ਪੰਜਾਬ ਦਾ ਮਸਲਾ ਨਹੀਂ ਆਪਣੇ ਸਾਡਾ ਫਰਜ਼ ਬਣਦਾ ਹੈ ਪੰਜਾਬ ਸਰਕਾਰ ਦੇ ਅੱਗੇ ਮਸਲਾ ਇਹ ਰੱਖੀਏ ਵੀ ਅਸੀਂ ਇਹ 14,000, 13,000 ਜਾਂ 18,000 ਫੀਸ ਨਹੀਂ ਅਦਾ ਕਰਦੇ, ਇਹ ਸਾਡੀ ਘਟਾਈ ਜਾਵੇ, ਪੰਜਾਬ ਸਰਕਾਰ ਸੈਂਟਰ ਤੋਂ ਸਿਫਾਰਸ਼ ਕਰੇ। ਨੰਬਰ 3, ਮਾਲਵਾ ਬੈਲਟ ਜੋ ਫਰੀਦਕੋਟ ਇੱਕ ਜ਼ਿਲ੍ਹਾ ਸਾਡਾ ਆਉਂਦਾ, ਫਰੀਦਕੋਟ ਜ਼ਿਲ੍ਹੇ ਨੂੰ ਬਦਲ ਕੇ ਤੇ ਬਠਿੰਡੇ ਦੇ ਨਾਲ ਜੋੜਤਾ। ਜਿਹੜਾ ਚਾਹੀਦਾ ਸੀ ਫਿਰੋਜ਼ਪੁਰ ਦੇ ਨਾਲ ਜੋੜਨਾ, ਉਹਨੂੰ ਆਪਣਾ ਬਠਿੰਡੇ ਦੇ ਨਾਲ ਜੋੜਤਾ। ਬਠਿੰਡੇ ਦੇ ਵਿੱਚ ਇੰਨੀ ਗੁੰਡਾਗਰਦੀ ਚੱਲ ਰਹੀ ਹੈ, ਕੋਈ ਆਰਟੀਓ ਕਿਸੇ ਦੀ ਗੱਲ ਨਹੀਂ ਸੁਣਦਾ, ਕੋਈ ਉੱਥੇ ਕਲਰਕ ਕਿਸੇ ਦੀ ਗੱਲ ਨਹੀਂ ਸੁਣਦਾ, ਥੋੜ੍ਹੇ ਆਪਰੇਟਰ ਨੇ ਜਿਨ੍ਹਾਂ ਦੀ ਗੱਲ ਸੁਣੀ ਜਾਂਦੀ ਹੈ। ਸਾਡਾ ਸਰਾਸਰ ਸਾਡੇ ਨਾਲ ਧੱਕਾ ਹੋਇਆ। ਮੰਤਰੀ ਸਾਹਿਬ ਆਉਂਦੇ, ਅਸੀਂ ਚਾਰ ਵਾਰ ਧਿਆਨ 'ਚ ਗੱਲ ਲਿਆ ਚੁੱਕੇ ਹਾਂ, ਸੈਕਟਰੀ ਟਰਾਂਸਪੋਰਟ ਦੇ ਧਿਆਨ 'ਚ ਗੱਲ ਲਿਆਂਦੀ ਹੈ। ਹੁਣ ਜਦੋਂ ਉਦੋਂ ਸਾਰੇ ਗਏ ਸੀ, ਇਕਬਾਲ ਸਿੰਘ ਹੋਣੀ ਨਾਲ ਸੀ, ਕੁਲਦੀਪ ਸਿੰਘ ਨਾਲ ਸੀ, ਮੋਹਣਾ, ਯਾਨੀ ਕਿ ਜਿੰਨੇ ਵੀ ਤੁਹਾਡੇ ਮਾਲਵਾ ਬੈਲਟ ਦੇ ਸਾਥੀ ਸੀ ਸਾਰੇ, ਮੰਤਰੀ ਸਾਹਿਬ ਨੂੰ ਉਦੋਂ ਚੰਡੀਗੜ੍ਹ ਵਿੱਚ ਕਿਹਾ ਸੀ ਕਿ ਫਰੀਦਕੋਟ ਦਾ ਜਿਹੜਾ ਮਸਲਾ ਹੈ, ਇਹ ਸਭ ਤੋਂ ਪਹਿਲ ਦੇ ਆਧਾਰ ਤੇ ਬਠਿੰਡੇ ਨੂੰ ਬਦਲ ਕੇ ਇਹਨੂੰ ਫਿਰੋਜ਼ਪੁਰ ਕੀਤਾ ਜਾਵੇ। ਇੱਕ ਨੰਬਰ। ਦੂਸਰਾ ਨੰਬਰ, ਅੱਜ 2 ਸਾਲ ਪੁਰਾਣੀ ਗੱਲ ਹੋ ਗਈ ਹੈ, ਇੱਕ ਆਪਾਂ ਮੰਗ ਪੱਤਰ ਦਿੱਤਾ ਸੀ ਕਿ ਸਾਡੇ ਜ਼ਿਲ੍ਹਿਆਂ ਦੇ ਵਿੱਚੋਂ ਜਿਹੜੇ ਜ਼ਿਲ੍ਹਿਆਂ ਚੋਂ ਕੰਮ ਆਰਟੀਏ ਨੂੰ ਦਿੱਤੇ ਆ, ਉਹ ਸਾਡੇ ਜ਼ਿਲ੍ਹਿਆਂ ਦੇ ਵਿੱਚ ਰਹਿਣ ਦਿੱਤੇ ਜਾਣ। ਕੰਮ ਭਾਵੇਂ ਛੋਟੇ ਛੋਟੇ ਆ, ਪਰ ਸਾਡੀ ਖੱਜਲ ਖਰਾਬੀ 6-6 ਮਹੀਨਿਆਂ ਦੀ ਆ। ਇਹ ਬੜਾ ਵੱਡਾ ਮਸਲਾ ਹੈ। ਥੋੜ੍ਹਿਆਂ ਦਿਨਾਂ ਦੇ ਵਿੱਚ ਸ਼ੁੱਕਰਵਾਰ, ਅੱਜ ਵੀਰਵਾਰ, ਕੱਲ੍ਹ ਸ਼ੁੱਕਰਵਾਰ, ਮੰਤਰੀ ਸ਼ਾਇਦ ਪਰਸੋਂ ਸ਼ਨੀਵਾਰ ਆਵੇ। ਮੈਂ ਫਰੀਦਕੋਟ ਵਾਲੇ ਵੀਰਾਂ ਨੂੰ ਇਹ ਗੁਜ਼ਾਰਿਸ਼ ਕਰਦਾ ਕਿ ਸਾਰੇ ਭਰਾ ਇੱਕ ਨਾਲ ਇਕੱਠੇ ਹੋ ਕੇ ਆਪਾਂ ਨੂੰ ਭਾਵੇਂ ਉਹਦੇ ਨਾਲ ਲੜਨਾ ਪਵੇ। ਆਪਾਂ ਨੇ, ਸੱਚ ਮੈਂ ਗੱਲ ਦਾ ਚੇਤਾ ਭੁੱਲ ਗਿਆ, ਇਕਬਾਲ ਸਿੰਘ ਹੋਣੀਂ, ਕੁਲਦੀਪ ਹੋਣੀਂ ਵਿੱਚ ਖੜ੍ਹੇ ਨੇ। ਮੰਤਰੀ ਨੇ ਐਸਡੀਸੀ ਨੂੰ ਕਿਹਾ ਸੀ ਕਿ ਇਹ ਫੌਰੀ ਤੌਰ ਤੇ ਇਹਨੂੰ ਫਰੀਦਕੋਟ ਨੂੰ ਬਠਿੰਡੇ ਦੇ ਨਾਲੋਂ ਤੋੜ ਕੇ ਉਹਨੂੰ ਲਿਆ ਕੇ ਫਿਰੋਜ਼ਪੁਰ ਦੇ ਵਿੱਚ ਦੇਣਾ। ਮੈਂ ਇੱਕ ਦਿਨ ਗਿਆ ਸੀ ਐਸਡੀਸੀ ਕੋਲ, ਮੈਂ ਵੀ ਉਹਨੂੰ ਕਿਹਾ, ਪਰ ਉਹਨੇ ਕੋਈ ਇਹ ਕੰਮ ਸ਼ੁਰੂ ਨਹੀਂ ਕੀਤਾ। ਇਸ ਕਰਕੇ ਆਪਾਂ ਨੂੰ ਮੰਤਰੀ ਦੇ ਉੱਤੇ ਚੜ੍ਹੀਏ, ਆਪਾਂ ਐਸਡੀਸੀ ਨੂੰ ਮਿਲੀਏ, ਸੈਕਟਰੀ ਨੂੰ ਮਿਲੀਏ, ਟਾਈਮ ਥੋੜ੍ਹਾ ਜਿਹਾ ਤੁਸੀਂ ਕੱਢੋ, ਕੰਮ ਆਪਣਾ ਹੋ ਜਾਣਾ। ਨੰਬਰ 4, ਸਭ ਤੋਂ ਪਹਿਲਾਂ ਜਿੱਥੇ ਆਪਾਂ ਮੀਟਿੰਗ ਕਰ ਰਹੇ ਆ ਨਾ, ਇੱਥੇ ਇੱਕ ਆਰਟੀਓ ਲੱਗਾ, ਆਰਟੀਓ ਲੱਗਾ, ਉਹਦਾ ਇੰਨਾ ਦਿਮਾਗ ਖਰਾਬ ਹੋਇਆ। ਪਹਿਲੀ ਗੱਲ ਤਾਂ ਮੈਂ 4 ਦਿਨ ਹੋ ਗਏ ਫੋਨ ਕਰਦੇ ਨੂੰ, ਫੋਨ ਹੀ ਨਹੀਂ ਚੁੱਕਦਾ। ਹਰਦੀਪ ਸਿੰਘ ਆਪਣਾ ਨਿਹਾਲ ਸਿੰਘ ਵਾਲੇ ਤੋਂ ਕੱਲ੍ਹ ਮੈਨੂੰ ਕਿਹਾ, ਵੈਸੇ ਤੇ ਮੈਂ ਤੇ ਜਗਦੀਪ ਸਿੰਘ ਨੇ, ਭਾਜੀ ਹਰਬੰਸ ਸਿੰਘ ਨੇ ਇਹ ਪ੍ਰੋਗਰਾਮ ਬਣਾਇਆ ਸੀ, ਇਹਨਾਂ ਬਾਘੇ ਪੁਰਾਣੇ ਵਾਲਿਆਂ ਦੀਪੇ ਨਾਲ ਵੀ ਗੱਲ ਕੀਤੀ ਕਿ ਸਵੇਰੇ ਜਿਹੜੀ ਬਰਾਤ ਆਉਣੀ ਆ ਸਾਰੀ ਉੱਥੇ ਹੀ ਜਾ ਕੇ ਬੂਹੇ ਤੋਂ। ਮੈਨੂੰ ਨਹੀਂ ਪਤਾ ਇਹ ਗੱਲ ਦਾ ਵੀ ਅੱਜ ਛੁੱਟੀ ਆ। ਜੇ ਅੱਜ ਛੁੱਟੀ ਨਾ ਹੁੰਦੀ, ਪਹਿਲੋਂ ਸਭ ਤੋਂ ਪਹਿਲਾਂ ਰੌਣਕ ਮੇਲਾ ਉੱਥੇ ਹੀ ਆਪਾਂ ਲਾਉਣਾ, ਢੋਲਕੀਆਂ ਸ਼ੈਣੀਆਂ ਆਪਾਂ ਲੈ ਕੇ ਗਏ ਆ, ਦਰੀਆਂ ਦਾ ਪ੍ਰਬੰਧ ਕਰਕੇ ਆਏ ਹਾਂ। ਪਰ ਮੈਂ ਇਸ ਸਟੇਜ ਤੋਂ ਆਰਟੀਓ ਮੋਗੇ ਨੂੰ ਚੈਲੰਜ ਕਰਦਾ, ਆਰਟੀਓ ਸਾਹਿਬ, ਤੁਹਾਡੇ ਦਿਮਾਗ 'ਚ ਜਿਹੜਾ ਕੀੜਾ ਵੜਿਆ, ਜੇ ਸਾਡੇ ਆਪਰੇਟਰਾਂ ਦਾ ਕੋਈ ਗੱਲ ਨਾ ਸੁਣੀ, ਸਾਡੇ ਪ੍ਰਧਾਨਾਂ ਦੀ ਨਾ ਗੱਲ ਸੁਣੀ, ਤੇ ਸਾਡਾ ਪਿਛਲਾ ਇਤਿਹਾਸ ਫਰੋਲ ਕੇ ਵੇਖ ਲਓ, ਇੱਥੇ ਬੜੇ ਬੜੇ ਮੁੱਖ ਮੰਤਰੀ ਜਿਹੜੇ ਚਲੇ ਆਏ, ਉਹਨਾਂ ਨੂੰ ਅਸੀਂ ਨਿਵਾਲਿਆ। ਜਿਹੜੇ ਆਈਏਐਸ ਅਫਸਰ ਸੀ, ਜਿਹੜੇ ਕਹਿੰਦੇ ਸੀ ਸਾਡੀ ਧੌਣ 'ਚ ਕਿੱਲਾ ਕੱਢਿਆ, ਅਸੀਂ ਉਹਨਾਂ ਦੇ ਕੱਢਤਾ। ਤੇ ਤੁਹਾਨੂੰ ਇਸ ਸਟੇਜ ਤੋਂ ਮੈਂ ਚੈਲੰਜ ਕਰਦਾ, ਸਾਡੇ ਜਿੰਨੇ ਪ੍ਰਧਾਨ, ਸਾਡੇ ਆਪਰੇਟਰ ਨੇ ਮੋਗੇ ਵਾਲੇ, ਇਹਨਾਂ ਦੀ ਪਹਿਲ ਦੇ ਆਧਾਰ ਤੇ ਗੱਲ ਸੁਣੋ, ਇਹਨਾਂ ਦਾ ਕੰਮ ਕਰੋ। ਜੇ ਤੁਸੀਂ ਨਾ ਕੀਤਾ ਤੇ ਥੋੜ੍ਹੇ ਦਿਨਾਂ 'ਚ ਆਪਣੀ ਤਿਆਰੀ ਰੱਖਿਓ। ਅਸੀਂ ਤਾਂ ਪ੍ਰਾਈਵੇਟ ਆਪਰੇਟਰ ਵਿੱਚ ਹੀ ਰਹਿਣਾ, ਪਰ ਤੁਹਾਨੂੰ ਬੜੀ ਪ੍ਰਧਾਨ ਬਣੇ ਨੇ, ਚੇਅਰਮੈਨ ਬਣੇ ਨੇ, ਉਪ ਪ੍ਰਧਾਨ ਨੇ, ਉਹਨਾਂ ਨੂੰ ਬੇਨਤੀ, ਉਹ ਥੱਲੇ ਲਾਈਨ ਮੇਰੇ ਲਈ ਜਾਓ, ਦੂਜੇ ਉੱਤੇ ਚੱਲੋ। ਬਾਕੀ ਉੱਤੇ ਖੜ੍ਹੇ ਹੋ।
ਸਾਡੇ ਨਿਹਾਲ ਸਿੰਘ ਜੀ ਮਾਹਲਾ ਫਰੀਦਕੋਟ ਤੋਂ, ਜੋ ਕਿ ਸਾਡੇ ਪੰਜਾਬ ਦੇ ਸੀਨੀਅਰ ਮੀਤ ਪ੍ਰਧਾਨ ਲਾਏ ਗਏ ਆ, ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈ ਦਿੰਦੇ ਆ। ਧੰਨਵਾਦ ਕਰਦੇ ਆ ਸਰਦਾਰ ਸਾਰੇ ਪੰਜਾਬ ਦਾ ਤੇ ਸਰਦਾਰ ਪ੍ਰਧਾਨ ਬਲਦੇਵ ਸਿੰਘ ਬੱਬੂ ਜੀ ਦਾ।
ਮਿੰਨੀ ਬੱਸ ਅਪਰੇਟਰ ਐਸੋਸੀਏਸ਼ਨ ਪੰਜਾਬ ਦਾ ਮੈਂ ਪ੍ਰਧਾਨ ਹਾਂ ਬਲਦੇਵ ਸਿੰਘ ਬੱਬੂ। ਅੱਜ ਸਾਡੀ ਨਵੇਂ ਸਿਰੇ ਤੋਂ ਜਥੇਬੰਦੀ ਦੀ ਚੋਣ ਹੋਣੀ ਆ ਫੇਰ ਦੁਬਾਰਾ। ਮੋਗੇ ਦੇ ਵਿੱਚ ਰੈਲੀ ਕੀਤੀ, ਅਸੀਂ ਮੀਟਿੰਗ ਕੀਤੀ ਸੀ, ਮੀਟਿੰਗ ਦੀ ਜਗ੍ਹਾ ਰੈਲੀ ਦਾ ਰੂਪ ਧਾਰ ਗਈ ਆ ਸਾਡੀ ਮੀਟਿੰਗ। ਤੇ ਜਿਹੜਾ ਪ੍ਰੋਗਰਾਮ ਹੁਣ ਸਾਡੇ ਥੋੜ੍ਹੇ ਸਮੇਂ ਦੇ ਵਿੱਚ ਸਾਡੀਆਂ ਜਿਹੜੀਆਂ ਮੰਗਾਂ ਨੇ ਸਾਡੀਆਂ ਸਰਕਾਰ ਦੇ ਗਾਲੇ ਰੱਖਣੀਆਂ ਨੇ ਅਸੀਂ। ਤੇ ਜਿਹੜਾ ਮੰਗ ਪੱਤਰ ਆ ਉਹ ਅਸੀਂ ਮੁੱਖ ਮੰਤਰੀ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਜਦੋਂ ਦੇ ਤੁਸੀਂ ਮੁੱਖ ਮੰਤਰੀ ਬਣੇ ਹੋ, ਸਾਡੇ ਨਾਲ, ਸਾਡੀ ਮਿੰਨੀ ਬੱਸ ਆਪਰੇਟਰ ਯੂਨੀਅਨ ਨਾਲ ਤੁਸੀਂ ਅਜੇ ਤੱਕ ਮੀਟਿੰਗ ਨਹੀਂ ਕੀਤੀ। ਸਾਡੇ ਨਾਲ ਮੀਟਿੰਗ ਕੀਤੀ ਜਾਵੇ। ਜੇ ਤੁਸੀਂ ਨਾ ਮੀਟਿੰਗ ਕੀਤੀ ਤੇ ਸਾਨੂੰ ਪੰਜਾਬ ਲੈਵਲ ਤੇ ਵੱਡਾ ਕੋਈ ਸੰਘਰਸ਼ ਵਿੱਢਣਾ ਪਵੇਗਾ। ਸਾਡੀਆਂ ਸਮੱਸਿਆਵਾਂ ਜਿਹੜੀਆਂ ਮੈਂ ਸਟੇਜ ਦੇ ਉੱਤੋਂ ਦੱਸੂਗਾ, ਸਾਨੂੰ ਈ ਰਿਕਸ਼ਾ ਮਾਰ ਪਾ ਰਿਹਾ, ਆਟੋ ਰਿਕਸ਼ਾ ਮਾਰ ਪਾ ਰਿਹਾ, ਸਾਨੂੰ ਟੈਂਪੂ ਵਾਲੇ ਮਾਰ ਪਾ ਰਿਹਾ। ਜਿਹੜੇ ਅੱਜ ਦੀ ਜਿਹੜੀ ਮੌਜੂਦਾ ਸਰਕਾਰ ਆ ਦੇ ਕੁਝ ਐਮਐਲਏ ਜਿਹੜੇ ਨੇ, ਉਹ ਸਗੋਂ ਉਹਨਾਂ ਦੇ ਨਾਲ ਕੋਈ ਨਾ ਕੋਈ ਕਾਗਜ਼ ਨਾ ਕੋਈ ਪੱਤਰ ਆ, ਉਹਨਾਂ ਦੇ ਉਲਟ ਉਹਨਾਂ ਦੀ ਹਮਾਇਤ ਕਰ ਰਹੇ ਨੇ। ਉਹਨਾਂ ਨੂੰ ਚਾਹੀਦਾ ਤੇ ਇਹ ਆ ਵੀ ਸਰਕਾਰ ਨੂੰ ਟੈਕਸ ਅਸੀਂ ਦਿੰਦੇ ਆ, ਸਾਡੀ ਹਮਾਇਤ ਕਰਨੀ ਚਾਹੀਦੀ ਆ, ਪਰ ਉਹ ਟੈਂਪੂ ਵਾਲਿਆਂ ਦੀ ਹਮਾਇਤ ਕਰਦੇ ਆ, ਜਿਨ੍ਹਾਂ ਦੇ ਕੋਲ ਕੋਈ ਕਾਗਜ਼ ਪੱਤਰ ਨਹੀਂ, ਕੋਈ ਪਾਸਿੰਗ ਨਹੀਂ, ਕੋਈ ਟੈਕਸ ਨਹੀਂ।